ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਪੇਕਾ ਘਰ। ਮਾਂ ਦੇ ਤੁਰ ਜਾਣ ਮਗਰੋਂ ਜੀਤ ਅਕਸਰ ਸੋਚਦੀ ਕਿ ਕਿਵੇਂ ਪੇਕੇ ਘਰ ਵਿੱਚ ਪੈਰ ਪਾਵੇਗੀ। ਬਾਬਲ ਦਾ ਵਿਹੜਾ ਜਿਹੜਾ ਉਹਨੂੰ ਸਭ ਕਾਸੇ ਤੋਂ ਵੱਧ ਪਿਆਰਾ ਸੀ। ਬਾਬਲ ਤਾਂ ਪਹਿਲਾਂ ਹੀ ਵਿਛੋੜਾ ਦੇ ਗਿਆ ਸੀ ਤੇ ਮਾਂ ਬੱਸ ਕੁਝ ਕੁ ਦਿਨ ਪਹਿਲਾਂ। ਉਹਦਾ ਮਨ ਨਹੀਂ ਸੀ ਪੇਕੇ ਜਾਣ ਦਾ। ਮਾਂ ਤੋਂ ਬਿਨਾਂ ਪੇਕਾ ਘਰ। ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਪਰ ਭਰਜਾਈ ਦੇ ਵਾਰ-ਵਾਰ ਕਹਿਣ 'ਤੇ ਉਹ ਪੇਕੇ ਗਈ। ਮਾਂ ਬਿਨਾਂ ਵਿਹੜਾ ਸੁੰਨਾ-ਸੁੰਨਾ ਜਿਹਾ ਲੱਗਦਾ ਸੀ। ਵਾਰ-ਵਾਰ ਭੁਲੇਖਾ ਜਾਂਦਾ ਜਾਂਦਾ ਸੀ ਤੇ ਉਹ ਤ੍ਰਭਕ ਜਾਂਦੀ। ਭਰਜਾਈ ਨੇ ਹਰ ਕੋਸ਼ਿਸ਼ ਕੀਤੀ, ਪਰ ਸਭ ਬੇਕਾਰ। ਜੀਤ ਦਾ ਮਨ ਨਾ ਟਿਕਿਆ। ਬੱਸ ਇਹੀ ਸੋਚ ਮਨ 'ਤੇ ਭਾਰੂ ਸੀ ਕਿ ਮਾਂ ਤੋਂ ਬਿਨਾਂ ਕਾਹਦਾ ਪੇਕਾ ਘਰ। ਔਖੇ-ਸੌਖੇ ਇੱਕ ਦਿਨ ਕੱਢਿਆ। ਅਗਲੇ ਦਿਨ ਤੜਕੇ ਹੀ ਆਪਣਾ ਬੈਗ ਚੁੱਕ ਲਿਆ। ਮਾਂ ਮੈਨੂੰ ਬੱਸ ਅੱਡੇ ਤੱਕ ਛੱਡ ਕੇ ਆਉਂਦੀ ਹੁੰਦੀ ਸੀ। ਮਾਵਾਂ-ਧੀਆਂ ਗੱਲਾਂ ਕਰਦੀਆਂ ਜਾਂਦੀਆਂ ਸੀ। ਸੋਚ ਕੇ ਫਿਰ ਉਦਾਸ ਹੋ ਗਈ। "ਭੈਣ, ਰੁਕ ਜਾਂਦੀ ਨਾ ਅੱਜ ਦਾ ਦਿਨ," ਭਰਜਾਈ ਨੇ ਕਿਹਾ। "ਨਹੀਂ ਭਾਬੀ, ਜਾਊਂਗੀ ਮੈਂ ਤਾਂ," ਕਹਿ ਕੇ ਜੀਤ ਨੇ ਬੈਗ ਨੂੰ ਹੱਥ ਪਾਇਆ। "ਨਾ-ਨਾ ਭੈਣ, ਇਹ ਤਾਂ ਮੈਂ ਚੱਕਦੀ ਆਂ," ਕਹਿ ਕੇ ਜੀਤ ਦੀ ਭਰਜਾਈ ਨੇ ਬੈਗ ਚੱਕ ਲਿਆ। "ਚੱਲ ਭੈਣ, ਨਹੀਂ ਰਹਿੰਦੀ ਤਾਂ ਮੈਂ ਛੱਡ ਕੇ ਆਉਣੀ ਆਂ ਬੱਸ ਅੱਡੇ ਤੱਕ," ਕਹਿ ਕੇ ਭਰਜਾਈ ਅੱਗੇ-ਅੱਗੇ ਹੋ ਤੁਰੀ। ਇਹ ਦੇਖ ਕੇ ਜੀਤ ਦੇ ਬੁੱਲ੍ਹਾਂ 'ਤੇ ਮੱਲੋ-ਮੱਲੀ ਮੁਸਕਰਾਹਟ ਫੈਲ ਗਈ। ਲੈ, ਮਾਂ ਬਣਨ ਨੂੰ ਫਿਰਦੀ ਆ ਮੇਰੀ। ਦੋਵੇਂ ਨਨਾਣ-ਭਰਜਾਈ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀਆਂ ਬੱਸ ਅੱਡੇ ਵੱਲ ਤੁਰ ਪਈਆਂ। ਜੀਤ ਨੂੰ ਜਾਪ ਰਿਹਾ ਸੀ ਜਿਵੇਂ ਉਸਦੀ ਮਾਂ ਉਹਦੇ ਨਾਲ ਤੁਰੀ ਜਾ ਰਹੀ ਹੈ। "ਫੇਰ ਭੈਣ, ਹੁਣ ਕਦੋਂ ਆਏਂਗੀ?" ਬੱਸ ਚੜ੍ਹਨ ਤੋਂ ਪਹਿਲਾਂ ਭਰਜਾਈ ਨੇ ਮਾਂ ਵਾਂਗ ਪੁੱਛਿਆ ਤੇ ਨਾਲ ਹੀ ਸੇਵੀਆਂ, ਅਚਾਰ ਵਰਗੇ ਨਿੱਕ-ਸੁੱਕ ਦਾ ਭਰਿਆ ਲਿਫ਼ਾਫ਼ਾ ਜੀਤ ਦੇ ਹੱਥ ਫੜਾ ਦਿੱਤਾ। "ਛੇਤੀ ਆਊਂਗੀ ਭਾਬੀ, ਨਾਲੇ 4-5 ਦਿਨ ਰਹਿ ਕੇ ਜਾਊਂਗੀ।" ਜੀਤ ਦੇ ਮਨ ਤੋਂ ਜਿਵੇਂ ਕੋਈ ਬੋਝ ਲਹਿ ਗਿਆ ਸੀ। ਬੱਸ ਵਿੱਚ ਬੈਠੀ ਜੀਤ ਸੋਚ ਰਹੀ ਸੀ ਕਿ ਭਰਜਾਈਆਂ ਚੰਗੀਆਂ ਹੋਣ ਤਾਂ ਧੀਆਂ ਦੇ ਪੇਕੇ ਵੀ ਆਬਾਦ ਰਹਿੰਦੇ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ।